ਹਸਬੈਂਡ ਵਾਈਫ ਦੇ ਵਿੱਚ ਵੀ ਇਹ ਘਟਨਾਵਾਂ ਹੁੰਦੀਆਂ ਨੇ ਰੇਪ ਵਰਗੀਆਂ?
ਬਿਲਕੁਲ ਹੁੰਦੀਆਂ ਨੇ ਜੀ, ਬਿਲਕੁਲ ਹੁੰਦੀਆਂ ਹੈਗੀਆਂ ਆ। ਕਿ ਜਦੋਂ ਅਸੀਂ ਹੁਣੇ ਪ੍ਰੋਟੈਸਟ ਜੁਆਇਨ ਕੀਤਾ, ਹੁਣੇ ਹੀ ਦੋ ਬੰਦੇ ਲੰਘ ਰਹੇ ਸੀਗੇ ਤੇ ਉਹਨਾਂ ਨੇ ਇਹੀ ਗੱਲ ਕਹੀ ਕਿ ਪਹਿਲਾਂ ਤਾਂ ਇਹਨਾਂ ਦੀਆਂ ਜੀਨਾਂ ਪਾਣੀਆਂ ਬੰਦ ਕਰੋ। ਇਹ ਮੈਂ ਹੁਣੇ ਜਸਟ ਹੁਣੇ ਇਹ ਸੁਣਿਆ।
ਜੀਨ ਬਲਾਤਕਾਰ ਦਾ ਕਾਰਨ ਬਣਦੀ ਆ?
ਜਿਹੜੇ ਡਾਕਟਰ ਨਾਲ ਇਹ ਕੋਲਕਾਤਾ ਵਿੱਚ ਹੋਇਆ, ਉਹਨਾਂ ਨੇ ਤਾਂ ਇੱਕ ਨਾਰਮਲ ਕੱਪੜੇ ਪਾ ਕੇ ਉੱਪਰ ਵਾਈਟ ਕੋਟ ਪਾਇਆ ਹੋਇਆ ਸੀਗਾ, ਕੁਝ ਵੀ ਬਾਡੀ ਪਾਰਟ ਉਹਨਾਂ ਦਾ ਐਕਸਪੋਜ਼ਡ ਨਹੀਂ ਸੀਗਾ। ਇਹ ਇੱਕ ਟੈਬੂ ਬਣਿਆ ਹੋਇਆ ਹੈ, ਸੈਕਸ ਐਜੂਕੇਸ਼ਨ ਦੇ ਨਾਲ ਇੱਕ ਟੈਬੂ ਬਣਿਆ ਹੋਇਆ ਹੈ। ਜਦੋਂ ਵੀ ਉਹ ਚੈਪਟਰ ਰਿਪਰੋਡਕਟਿਵ ਸਿਸਟਮ ਵਾਲਾ ਆਉਂਦਾ ਹੈ, ਉਹ ਟੀਚਰ ਸਕਿਪ ਕਰਾ ਦਿੰਦੀ ਹੈ।
ਕਿ ਜੋ ਉਹਨਾਂ ਨਾਲ ਰੋਜ਼ ਦੇਖਦੇ ਆ, ਸਾਨੂੰ ਪਤਾ ਹੈ ਹਸਬੈਂਡ ਡੋਮੀਨੇਟ ਕਰਦਾ ਹੈ, ਕੋਈ ਹੋਰ ਮੇਲ ਮੈਂਬਰ ਹੁੰਦਾ ਹੈ, ਕੋਈ ਘਰ ਦੇ ਵਿੱਚ ਕੋਈ ਹੋਰ ਮੇਲ ਪਰਸਨ ਹੈ, ਉਹ ਡੋਮੀਨੇਟ ਕਰਦਾ ਹੈ, ਏਦਾਂ ਨਹੀਂ ਇਲਾਜ ਕਰਾਉਣਾ, ਏਦਾਂ ਨਹੀਂ ਕਰਾਉਣਾ। ਤੁਹਾਨੂੰ ਲੱਗਦਾ ਇਲਾਜ ਵਰਗੀ ਚੀਜ਼ ਵਾਸਤੇ ਇੰਨੀ ਡੋਮੀਨੈਂਸੀ ਕਰੀ ਜਾਂਦੀ ਹੈ ਤਾਂ ਹੋਰ ਚੀਜ਼ਾਂ 'ਚ ਉਹਨਾਂ ਦੇ ਪੱਖ ਨਹੀਂ ਲਏ ਜਾਂਦੇ ਹੋਣੇ, ਨਾ ਕੱਪੜਿਆਂ ਦੇ ਮਾਮਲਿਆਂ ਦੇ ਵਿੱਚ, ਨਾ ਕਿਤੇ ਆਉਣ ਜਾਣ ਦੇ ਵਿੱਚ, ਕਿਤੇ ਉਹਨਾਂ ਦਾ ਪੱਖ ਨਹੀਂ ਲਿਆ ਜਾਂਦਾ ਹੈਗਾ। ਦੇਖੋ ਜੀ, ਪਰਵਰਿਸ਼ ਦੀ ਬਹੁਤ ਵੱਡੀ ਕਮੀ ਹੈ। ਮੇਰੇ ਹਿਸਾਬ ਨਾਲ ਤੇ ਸਾਡੀ ਪਰਵਰਿਸ਼ 'ਚ ਹੀ ਖੋਟ ਆ ਚੁੱਕਿਆ ਹੁਣ। ਜਿਹੜੀਆਂ ਘਰਾਂ ਦੇ ਵਿੱਚ ਮਾਵਾਂ ਨੇ, ਉਹਨਾਂ ਦੀਆਂ ਮਾਵਾਂ ਵੀ ਉਹਨਾਂ ਨੂੰ ਉਹ ਚੀਜ਼ ਨਹੀਂ ਦੇ ਪਾਈਆਂ ਹੈਗੀਆਂ, ਤਾਂ ਹੀ ਇਹ ਸਭ ਚੱਲ ਰਿਹਾ ਹੈ ਤੇ ਅੱਗੇ ਵੀ ਇਦਾਂ ਹੀ ਚੱਲੂਗਾ ਜੇ ਆਪਾਂ ਹੁਣ ਨਹੀਂ ਸੰਭਾਲ ਸਕੇ। ਠੀਕ ਹੈ, ਇਹ ਸਾਰੀ ਚੀਜ਼ ਜਿਹੜੀ ਜੋ ਆਪਾਂ ਨੂੰ ਇੱਕ- ਅੱਜ ਇੱਕ ਚੀਜ਼ ਸਾਡੇ ਨਾਲ ਹੋ ਗਈ, ਡਾਕਟਰ ਕਮਿਊਨਿਟੀ ਨਾਲ ਹੋ ਗਈ, ਤਾਂ ਹਾਈਲਾਈਟ ਹੋ ਗਈ ਹੈ। ਠੀਕ ਹੈ, ਪਰ ਇਹ ਰੋਜ਼ ਹੋ ਰਿਹਾ ਹੈ ਤੇ ਹਰ ਘਰ 'ਚ ਹੋ ਸਕਦਾ ਹੈਗਾ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਵੀ, ਤੇ ਕਿੰਨੇ ਲੋਕਾਂ ਨਾਲ ਹੁਣ ਵੀ ਹੋ ਰਿਹਾ ਹੋਊਗਾ ਜਿਹੜਾ ਦੇਖ ਕੇ ਲੰਘ ਜਾਂਦੇ ਨੇ। ਤੇ ਜਦੋਂ ਇਹੋ ਜਿਹੇ ਮਤਲਬ ਇੰਨਾ ਵੱਡਾ ਪੋਲਿਟੀਕਲ ਐਂਗਲ ਮਿਲਣ ਦੇ ਬਾਵਜੂਦ ਵੀ ਜੇ ਜਸਟਿਸ ਨਹੀਂ ਹੋਊਗਾ, ਤਾਂ ਜਿੱਥੇ ਜਿੱਥੇ ਜੋ ਜੋ ਕਰ ਰਿਹਾ ਹੈਗਾ ਉਹਨੂੰ ਤਾਂ ਸ਼ਹਿ ਹੀ ਮਿਲਣੀ ਹੈ। ਅੱਗੇ ਵੀ ਮਿਲਦੀ ਆਈ ਹੈ, ਹੁਣ ਵੀ ਮਿਲਣੀ ਹੈ। ਤਾਂ ਮੈਂ ਤਾਂ ਇਹ ਸਮਝਦੀ ਹਾਂ ਕਿ ਪਰਵਰਿਸ਼ ਜਿਹੜੀ ਹੈਗੀ ਆ ਨਾ, ਉਹ ਬਿਹਤਰ ਹੋਣੀ ਚਾਹੀਦੀ ਹੈ ਮੁੰਡਿਆਂ ਦੀ, ਕੁੜੀਆਂ ਦੀ ਤਾਂ ਹੈ ਹੀ ਹੈ। ਠੀਕ ਹੈ, ਸਾਰੀ ਚੀਜ਼ਾਂ ਨਹੀਂ ਠੀਕ ਹੁੰਦੀਆਂ, ਪਰ ਮਤਲਬ ਪਰਵਰਿਸ਼ ਮੈਂ ਸਮਝਦੀ ਹਾਂ ਕਿ ਅੱਜ ਕੱਲ ਜ਼ਿਆਦਾ ਜ਼ਰੂਰਤ ਹੈ। ਫੋਨ ਸਾਰਿਆਂ ਦੇ ਹੱਥ 'ਚ ਹੈ। ਜਿਸ ਮਤਲਬ ਹੁਣ ਅਸੀਂ ਇਸ ਏਜ ਤੇ ਪਹੁੰਚ ਗਏ ਆ, ਅਸੀਂ ਛੋਟੇ ਸੀਗੇ, ਪਹਿਲਾਂ ਚੀਜ਼ਾਂ ਹੁੰਦੀਆਂ ਸੀਗੀਆਂ, ਟੀਵੀ ਸੀਗੇ, ਟੀਵੀ ਦਾ ਜ਼ਮਾਨਾ ਸੀਗਾ, ਫਿਰ ਉਸ ਤੋਂ ਬਾਅਦ ਆਪਣੇ ਕੋਲੇ ਸਾਰੇ ਕੰਪਿਊਟਰਸ ਆ ਗਏ। ਠੀਕ ਹੈ, ਉਦੋਂ ਵੀ ਥੋੜਾ ਬਹੁਤਾ ਜਿਹੜਾ ਕੰਟੈਂਟ ਸੀਗਾ, ਇਹ ਸਾਰਾ ਕੁਝ ਪੋਰਨੋਗ੍ਰਾਫੀ ਜਾਂ ਹੋਰ ਸਾਰੀਆਂ ਚੀਜ਼ਾਂ, ਇਹ ਲਿਮਿਟਿਡ ਸੀ। ਬਟ ਅੱਜ ਕੱਲ ਤਾਂ ਹਰ ਹਰ ਬੰਦੇ ਦੇ ਹੱਥ 'ਚ ਫੋਨ ਹੈ, ਅਨਲਿਮਿਟਿਡ ਇੰਟਰਨੈਟਸ ਨੇ, ਤੁਹਾਡੇ ਕੋਲ ਏਅਰਫੋਨਸ ਨੇ, ਬੱਚਿਆਂ ਨੂੰ ਕੋਵਿਡ ਟਾਈਮ 'ਚ ਫੋਨ ਮਿਲ ਗਏ। ਠੀਕ ਹੈ, ਸਭ ਕੋਲੇ ਪੂਰਾ ਫੁੱਲ ਐਕਸਪੋਜ਼ਰ ਹੈ। ਤੇ ਪੇਰੈਂਟਸ ਜਿਹੜੇ ਨੇ ਅੱਜ ਕੱਲ ਮੋਸਟਲੀ ਵਰਕਿੰਗ ਹੁੰਦੇ ਆ, ਨਹੀਂ ਧਿਆਨ ਦੇ ਪਾਉਂਦੇ ਆਪਣੇ ਬੱਚਿਆਂ ਤੇ, ਟਾਈਮ ਨਹੀਂ ਦਿੰਦੇ ਆਪਣੇ ਬੱਚਿਆਂ ਨੂੰ, ਨਹੀਂ ਪਤਾ ਉਹਨਾਂ ਨੂੰ ਸਾਡੇ ਬੱਚੇ ਕੀ ਦੇਖ ਰਹੇ ਨੇ।
ਅਨਨੈਸੈਸਰੀ ਚੀਜ਼ਾਂ ਬਹੁਤ ਹੁੰਦੀਆਂ।
ਬਹੁਤ ਅਨਨੈਸੈਸਰੀ ਕੰਟੈਂਟ is available. ਠੀਕ ਹੈ, ਉਹਦੇ ਤੇ ਮਤਲਬ ਜਿਵੇਂ ਹੁਣ ਟਿਕਟੌਕ ਪਿੱਛੇ ਜੇ ਬੈਨ ਹੋਇਆ, that was a very good effort by the government, but ਐਵੇਂ ਦੀਆਂ ਕਿੰਨੀਆਂ ਚੀਜ਼ਾਂ ਹੈਗੀਆਂ।
ਠੀਕ ਹੈ, ਬੱਚੇ ਦੇਖਦੇ ਆ, ਉਹਨਾਂ ਨੂੰ ਜੋ ਠੀਕ ਲੱਗਦਾ, ਏਜ ਐਸੀ ਹੁੰਦੀ ਹੈ, ਦਿਮਾਗ ਐਸਾ ਹੁੰਦਾ ਹੈ ਤੇ ਬੱਚੇ ਜਲਦੀ ਡਾਇਵਰਟ ਹੋ ਜਾਂਦੇ ਆ। ਇਸ ਲਈ ਮਤਲਬ ਇਸ ਚੀਜ਼ ਨੂੰ I think ground level ਤੇ ਜੇ ਆਪਾਂ ਦੇਖੀਏ, ਹੁਣ ਜੋ ਬਣ ਚੁੱਕੇ ਨੇ ਉਹਨਾਂ ਨੂੰ ਪਤਾ ਨਹੀਂ ਕਦੋਂ ਬਦਲ ਪਾਵਾਂਗੇ, ਪਰ ਅੱਗੇ ਨਾ ਬਣ ਜਾਣ, ਆਪਾਂ ਨੂੰ I think ਉਸ ਚੀਜ਼ ਤੇ ਵਰਕ ਕਰਨਾ ਚਾਹੀਦਾ ਕਿ ਨਿਆਣੇ ਥੋੜੇ ਆਪਣੇ ਕਾਬੂ 'ਚ ਰਹਿਣ, ਆਪਾਂ ਉਹਨਾਂ ਨੂੰ ਆਪਾਂ ਪੂਰਾ ਨਰਿਸ਼ ਕਰੀਏ ਅੱਛੇ ਆਉਣ ਵਾਲੇ ਟਾਈਮ 'ਚ, ਤਾਂ ਜੋ ਏਦਾਂ ਦੀਆਂ ਚੀਜ਼ਾਂ ਨਾ ਹੋਣ।
ਜੀ ਮੈਮ, ਇੱਕ ਗੱਲ ਮੈਂ ਹੋਰ ਜਾਣਨੀ ਚਾਹੂੰਗਾ, ਜਿਵੇਂ ਇਸ ਮਾਮਲੇ ਦੇ ਵਿੱਚ ਵੀ ਜਾਂ ਅੱਗੇ ਪਿੱਛੇ ਵੀ ਕੋਈ ਲੜਕੀ ਨਾਲ ਛੇੜਛਾੜ ਹੁੰਦੀ ਆ, ਰੇਪ ਹੁੰਦਾ, ਤਾਂ ਇੱਕ ਗੱਲ ਲਾਜ਼ਮੀ ਹਾਈਲਾਈਟ ਹੁੰਦੀ ਆ ਕਿ ਲੜਕੀਆਂ ਕੱਪੜੇ ਢੰਗ ਦੇ ਨਹੀਂ ਪਾਉਂਦੀਆਂ, ਇਹਨਾਂ ਦਾ ਪਹਿਰਾਵਾ ਸਹੀ ਨਹੀਂਗਾ।
ਮੈਂ ਇਸ ਗੱਲ ਤੇ ਹੀ ਇੱਕ ਗੱਲ ਕਹਿਣਾ ਚਾਹਾਂਗੀ, ਜਦੋਂ ਅਸੀਂ ਹੁਣੇ ਪ੍ਰੋਟੈਸਟ ਜੁਆਇਨ ਕੀਤਾ, ਹੁਣੇ ਹੀ ਦੋ ਬੰਦੇ ਲੰਘ ਰਹੇ ਸੀਗੇ ਤੇ ਉਹਨਾਂ ਨੇ ਇਹੀ ਗੱਲ ਕਹੀ ਕਿ ਪਹਿਲਾਂ ਤਾਂ ਇਹਨਾਂ ਦੀਆਂ ਜੀਨਾਂ ਪਾਣੀਆਂ ਬੰਦ ਕਰੋ। ਇਹ ਮੈਂ ਹੁਣੇ ਜਸਟ ਹੁਣੇ ਇਹ ਸੁਣਿਆ। ਦੇਖੋ ਕਿੰਨਾ ਸਾਰਾ ਕੁਝ ਚੱਲ ਰਿਹਾ, ਚਾਰ ਪੰਜ ਦਿਨ ਹੋ ਗਏ, ਇੰਨੇ ਅਸੀਂ ਲੋਕ ਆ, ਮਤਲਬ ਅਸੀਂ ਉਹ ਦੋ ਬੰਦਿਆਂ ਨੂੰ ਦੋ ਮਿੰਟ 'ਚ ਦੱਬ ਲਈਏ। ਇਹ ਮਤਲਬ ਇਹ ਹੁਣੇ ਹੁਣੇ ਜਾਂਦੇ ਹੋਏ ਮੈਂ ਇਹ ਕੰਨਾਂ 'ਚ ਗੱਲ ਸੁਣੀ ਹੈ। ਇਹ ਲੋਕਾਂ ਦੇ ਵਿੱਚ ਇਹ ਨਹੀਂ ਆਣੀ ਹੈਗੀ, ਜਿਹੜੀ ਸਾਡੀ ਆਮ ਜਨਤਾ, ਪੇਂਡੂ ਜਨਤਾ ਹੈ, ਉਹਨਾਂ ਦੇ ਦਿਮਾਗ ਦੇ ਵਿੱਚ ਹਜੇ ਵੀ ਕੱਪੜਿਆਂ ਨੂੰ ਲੈ ਕੇ ਇਹੀ ਹੈ। ਠੀਕ ਹੈ।
ਕੀ ਲੱਗਦਾ, ਜੀਨ ਬਲਾਤਕਾਰ ਦਾ ਕਾਰਨ ਬਣਦੀ ਆ?
ਜਿਹੜੇ ਡਾਕਟਰ ਨਾਲ ਇਹ ਕੋਲਕਾਤਾ ਵਿੱਚ ਹੋਇਆ, ਉਹਨਾਂ ਨੇ ਤਾਂ ਇੱਕ ਨਾਰਮਲ ਕੱਪੜੇ ਪਾ ਕੇ ਉੱਪਰ ਵਾਈਟ ਕੋਟ ਪਾਇਆ ਹੋਇਆ ਸੀਗਾ। ਕੁਝ ਵੀ ਬਾਡੀ ਪਾਰਟ ਉਹਨਾਂ ਦਾ ਐਕਸਪੋਜ਼ਡ ਨਹੀਂ ਸੀਗਾ ਜਿਹੜਾ ਕਿ ਸਾਹਮਣੇ ਵਾਲੇ ਬੰਦੇ ਨੂੰ ਪ੍ਰੋਵੋਕ ਕਰੇ, ਗੰਦੀ ਗੰਦੀ ਸੋਚ ਵਾਲੇ ਬੰਦਿਆਂ ਨੂੰ ਪ੍ਰੋਵੋਕ ਕਰੇ। ਤਾਂ ਵਾਈਟ ਕੋਟ ਪਾਉਣ ਨਾਲ ਵੀ ਇਹ ਹੋ ਰਿਹਾ ਹੈ। ਇਹ ਸੋਚ ਦੇ ਵਿੱਚ ਹੀ ਫਰਕ ਹੈ ਲੋਕਾਂ ਦੀ, ਇਹ ਸੋਚ ਹੀ ਘਟੀਆ ਹੈ ਜਿਨ- ਜਿਹੜੇ ਇਹ ਕਰ ਰਹੇ ਆ ਲੋਕ।
ਜੀ ਮੈਂ ਨਾ, ਤੁਸੀਂ ਡਾਕਟਰ ਹੋ, ਮੈਂ ਇੱਕ ਗੱਲ ਹੋਰ ਜਾਣਨੀ ਚਾਹੂੰਗਾ। ਅਸੀਂ ਪਿੰਡਾਂ ਦੇ ਸਕੂਲਾਂ ਦੇ ਵਿੱਚ, ਆਮ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਿਆ, ਜਦੋਂ ਸੈਕਸ ਐਜੂਕੇਸ਼ਨ ਦਾ ਪਾਠ ਹੁੰਦਾ ਸੀ ਤਾਂ ਮੈਡਮ ਉਹ ਲੰਘਾ ਦਿੰਦੇ ਸੀ, ਕਹਿੰਦੇ ਵੀ ਇਹ ਪੜ੍ਹਨਾ ਨਹੀਂਗਾ, ਅਗਲਾ ਲੈਸਨ ਪੜ੍ਹ ਲਓ।
ਹਾਂ, ਬਿਲਕੁਲ
ਕੀ ਲੱਗਦਾ, ਇਹ ਸਕੂਲਾਂ ਦੇ ਵਿੱਚ ਵੀ ਇਦਾਂ ਹੈ ਕਿ ਉਹ ਐਜੂਕੇਸ਼ਨ ਹੀ ਨਹੀਂ ਦੇ ਪਾਉਂਦੇ ਟੀਚਰ?
ਬਿਲਕੁਲ।
ਇਹ ਇੱਕ ਟੈਬੂ ਬਣਿਆ ਹੋਇਆ ਹੈ, ਸੈਕਸ ਐਜੂਕੇਸ਼ਨ ਦੇ ਨਾਲ ਇੱਕ ਟੈਬੂ ਬਣਿਆ ਹੋਇਆ ਹੈ। ਜਦੋਂ ਵੀ ਉਹ ਚੈਪਟਰ ਰਿਪਰੋਡਕਟਿਵ ਸਿਸਟਮ ਵਾਲਾ ਆਉਂਦਾ ਹੈ, ਉਹ ਟੀਚਰ ਸਕਿਪ ਕਰਾ ਦਿੰਦੀ ਹੈ।
ਬਿਲਕੁਲ।
ਉਹ ਡਾਇਗਰਾਮ।
ਸਾਡੀ ਆਪਣੀ ਸਕੂਲ ਲਾਈਫ 'ਚ ਵੀ ਇਹ ਹੋਇਆ ਹੋਇਆ ਹੈ।
ਹਮ
ਸਾਡੀ ਅਸੀਂ ਖੁਦ ਜਦੋਂ ਨਾਈਨਥ ਟੈਂਥ 'ਚ ਸੀਗੇ ਤਾਂ ਉਹ ਚੈਪਟਰ ਸਕਿਪ ਹੋ ਜਾਂਦੇ ਸੀ, ਪਰ ਕੀ ਅਸੀਂ ਡਾਕਟਰ ਨਹੀਂ ਬਣੇ? ਕੀ ਅਸੀਂ ਕੁੜੀਆਂ ਨਹੀਂ? ਕੀ ਅਸੀਂ ਸੂਟ ਨਹੀਂ ਪਾਏ ਜਾਂ ਜੀਨਾਂ ਨਹੀਂ ਪਾਈਆਂ? ਉਹ ਹੈ, ਬਟ ਮਤਲਬ ਇਹ ਤਾਂ ਚੱਲੇਗਾ ਹੀ। ਲੋਕਾਂ ਨੂੰ ਬਦਲਣ ਨੂੰ ਬਹੁਤ ਸਾਨੂੰ ਐਫਰਟ ਲੱਗਣਾ ਹੈਗਾ, ਬਹੁਤ ਜ਼ਿਆਦਾ ਸਾਨੂੰ ਟਾਈਮ ਲੱਗਣਾ ਹੈਗਾ, ਤੇ ਉਹ ਚੀਜ਼ਾਂ ਜਿੱਦਾਂ ਸਾਡੇ ਟਾਈਮ ਤੇ ਸੀਗੀਆਂ, ਅਸੀਂ ਛੋਟੇ ਸੀਗੇ, ਉਹ ਅਜੇ ਵੀ ਇਦਾਂ ਹੀ ਹੈਗੀਆਂ। ਤਾਂ ਉਹ ਤਾਂ ਹੁਣ ਜੇ ਸਕੂਲ ਦੇਖ ਰਹੇ ਨੇ, ਟੀਚਰ ਦੇਖ ਰਹੇ, ਮੇਰੇ ਆਪਣੇ ਮਦਰ ਟੀਚਰ ਹੈ, ਗਵਰਨਮੈਂਟ ਟੀਚਰ ਹੈ ਉਹ ਵੀ, ਠੀਕ ਹੈ, ਉਹਨਾਂ ਨੂੰ ਇਹ ਤਾਂ ਗਰਾਊਂਡ ਲੈਵਲ ਤੇ ਇੰਪਲੀਮੈਂਟ ਹੋਊਗਾ ਫੇਰ ਹੀ ਕੁਝ ਸੁਧਾਰ ਹੋਏਗਾ, ਨਹੀਂ ਤਾਂ ਇਹ ਤਾਂ ਚੀਜ਼ਾਂ ਇਦਾਂ ਹੀ ਚੱਲਣਗੀਆਂ।
ਤੁਸੀਂ ਕੁਝ ਇਹ ਇਦਾਂ ਸੋਚਿਆ ਕਿ ਹਾਂ, ਲੌਂਗ ਟਰਮ ਦੇ ਵਿੱਚ ਕੋਈ ਸੁਧਾਰ ਹੋਣ, ਤਾਂ ਇੱਕ ਡਾਕਟਰ ਹੋਣ ਦੇ ਨਾਤੇ ਜਿੰਨੇ ਵੀ ਡਾਕਟਰ ਬੈਠੇ ਹੋ, ਕਿ ਉਸ ਦੇ ਲਈ ਵੀ ਕਰੋਗੇ ਕੁਝ?
ਜੀ ਬਿਲਕੁਲ, ਅਸੀਂ ਕਰ ਹੀ ਰਹੇ ਹਾਂ। ਅਸੀਂ ਤਾਂ ਡੇਲੀ ਬੇਸਿਸ ਤੇ ਹੀ ਕਰਦੇ ਹਾਂ। ਸਾਡੇ ਕੋਲੇ, ਅਸੀਂ ਗਾਇਨੀ ਡਿਪਾਰਟਮੈਂਟ ਦੇ ਰੈਜ਼ੀਡੈਂਟ ਹੈਗੇ ਆ ਤੇ ਸਾਡੇ ਕੋਲੇ ਮੋਸਟਲੀ ਫੀਮੇਲਸ ਹੀ ਆਉਂਦੀਆਂ, ਤੇ ਮਤਲਬ ਆ ਜਿਹੜੀਆਂ ਚੀਜ਼ਾਂ ਹਾਈਲਾਈਟ ਹੁੰਦੀਆਂ ਤਾਂ ਕੁਝ ਵੀ ਨਹੀਂ ਹੈਗੇ। ਅਸੀਂ ਜੋ ਉਹਨਾਂ ਨਾਲ ਰੋਜ਼ ਦੇਖਦੇ ਆ, ਸਾਨੂੰ ਪਤਾ ਹੈ ਹਸਬੈਂਡ ਡੋਮੀਨੇਟ ਕਰਦਾ ਹੈ, ਕੋਈ ਹੋਰ ਮੇਲ ਮੈਂਬਰ ਹੁੰਦਾ ਹੈ, ਕੋਈ ਘਰ ਦੇ ਵਿੱਚ ਕੋਈ ਹੋਰ ਮੇਲ ਪਰਸਨ ਹੈ, ਉਹ ਡੋਮੀਨੇਟ ਕਰਦਾ ਹੈ, ਏਦਾਂ ਨਹੀਂ ਇਲਾਜ ਕਰਾਉਣਾ, ਏਦਾਂ ਨਹੀਂ ਕਰਾਉਣਾ। ਤੁਹਾਨੂੰ ਲੱਗਦਾ ਇਲਾਜ ਵਰਗੀ ਚੀਜ਼ ਵਾਸਤੇ ਇੰਨੀ ਡੋਮੀਨੈਂਸੀ ਕਰੀ ਜਾਂਦੀ ਹੈ, ਤਾਂ ਹੋਰ ਚੀਜ਼ਾਂ 'ਚ ਉਹਨਾਂ ਦੇ ਪੱਖ ਨਹੀਂ ਲਏ ਜਾਂਦੇ ਹੋਣੇ, ਨਾ ਕੱਪੜਿਆਂ ਦੇ ਮਾਮਲਿਆਂ ਦੇ ਵਿੱਚ, ਨਾ ਕਿਤੇ ਆਉਣ ਜਾਣ ਦੇ ਵਿੱਚ, ਕਿਤੇ ਉਹਨਾਂ ਦਾ ਪੱਖ ਨਹੀਂ ਲਿਆ ਜਾਂਦਾ ਹੈਗਾ। ਠੀਕ ਹੈ, ਤਾਂ ਅਸੀਂ ਤਾਂ ਰੋਜ਼ ਐਜੂਕੇਟ ਕਰਦੇ ਹਾਂ, ਕਿੰਨਿਆਂ ਨੂੰ ਅਸੀਂ ਪਰਸਨਲੀ ਕਰਦੇ ਹਾਂ। ਜੇ ਸਾਨੂੰ ਲੱਗਦਾ ਹੈ ਕਿ this lady is dominated by her husband, ਅਸੀਂ ਉਹਨੂੰ ਅਲੱਗ ਕਰਕੇ ਸਮਝਾਉਂਦੇ ਹਾਂ ਕਿ ਜੇ ਤੈਨੂੰ ਉਹ ਕਹਿ ਰਿਹਾ ਕਿ ਤੂੰ ਇਲਾਜ ਨਹੀਂ ਕਰਾਉਣਾ, ਤੂੰ ਚੱਲ, ਨਹੀਂ ਆਪਾਂ ਕਿਤੋਂ ਹੋਰ ਕਰਾ ਲਾਂਗੇ, ਨਹੀਂ ਤੂੰ ਆਪਣੇ ਲਈ ਸਟੈਂਡ ਲੈ। ਅਸੀਂ ਤਾਂ ਜੋ ਆਪਣੇ ਲੈਵਲ ਤੇ ਅਸੀਂ ਕਰ ਹੀ ਰਹੇ ਹਾਂ, ਪਰ ਇਹ ਮਤਲਬ ਹੋਮ ਟੂ ਹੋਮ ਹੀ ਹੋਣੇ ਹੋਏਗਾ ਤੇ ਫੇਰ ਹੀ ਕੁਝ ਚੇਂਜ ਹੋਏਗਾ, I think.
ਜਿਵੇਂ ਇੱਕ ਰਿਸ਼ਤਾ ਬਣ ਜਾਂਦਾ, ਰਿਸ਼ਤੇ ਨਾਤਿਆਂ ਦੇ ਵਿੱਚ ਬੱਝ ਕੇ ਹਸਬੈਂਡ ਵਾਈਫ ਦਾ ਰਿਸ਼ਤਾ ਬਣ ਗਿਆ, ਕੀ ਲੱਗਦਾ ਹਸਬੈਂਡ ਵਾਈਫ ਦੇ ਵਿੱਚ ਵੀ ਇਹ ਘਟਨਾਵਾਂ ਹੁੰਦੀਆਂ ਨੇ ਰੇਪ ਵਰਗੀਆਂ?
ਬਿਲਕੁਲ ਹੁੰਦੀਆਂ ਨੇ ਜੀ, ਬਿਲਕੁਲ ਹੁੰਦੀਆਂ ਹੈਗੀਆਂ ਆ, ਬਿਲਕੁਲ ਹੁੰਦੀਆਂ। ਫੋਰਸਫੁਲੀ ਵੀ ਸਭ ਕੁਝ ਹੁੰਦਾ ਹੈਗਾ। ਜੇ ਤੁਹਾਡੀ ਬਾਈ ਚੋਇਸ ਨਹੀਂ ਹੋਗੀ, ਹੁਣ ਤਾਂ ਚਲੋ ਬਹੁਤ ਐਡਵਾਂਸਮੈਂਟ ਹੋ ਗਈ ਹੈ, ਆਪਾਂ ਸੋ ਕਾਲ ਕਹਿੰਦੇ ਆ ਕਿ ਹੁਣ ਆਪਾਂ ਟਵੰਟੀ ਫਸਟ ਸੈਂਚੁਰੀ ਚ ਆ ਗਏ ਆ, ਲਵ ਮੈਰਿਜਸ ਦਾ ਟ੍ਰੈਂਡ ਹੈਗਾ, ਅਰੇਂਜ ਮੈਰਿਜਸ ਨਹੀਂ ਆ, ਮਰਜ਼ੀ ਪੁੱਛੀ ਜਾਂਦੀ ਆ। ਬਟ ਜਿਨ੍ਹਾਂ ਦੀ ਨਹੀਂ ਵੀ ਪੁੱਛੀ ਜਾਂਦੀ, ਉਹਨਾਂ ਨਾਲ ਹੁੰਦਾ ਹੈ ਸਾਰਾ ਕੁਝ, ਐਂਡ ਉਹਨਾਂ ਨੂੰ ਆਪਣੇ ਪੇਰੈਂਟਸ ਕਰਕੇ they have to tolerate. ਉਹ ਕਰਦੀਆਂ ਹੈਗੀਆਂ। ਕੋਈ ਹੁੰਦੀ ਆ ਸੌ ਚੋਂ ਇੱਕ ਜਿਹੜੀ ਬੋਲੂਗੀ, ਸਟੈਂਡ ਲੈ ਜਾਊਗੀ, ਪਰ ਵਿਚਾਰੀਆਂ ਕੀ ਕਰਦੀਆਂ? ਕੁਝ ਨਹੀਂ ਕਰਦੀਆਂ, ਦਬ ਕੇ ਰਹਿ ਜਾਂਦੀਆਂ ਆਪਣੇ ਆਪਣੇ ਘਰਾਂ 'ਚ।
ਜਦੋਂ ਜਦੋਂ ਲੜਕੀ ਬੋਲਦੀ ਆ, ਉਦੋਂ ਇਹ ਕਹਿੰਦਾ ਖਰਾਬ ਹੋ ਗਈ ਹੈ ਨਾ।
ਖਰਾਬ ਹੋ ਗਈ ਹੈ ਜੀ। ਇਹਦੇ ਇੱਕ ਕੀ ਹੁੰਦਾ ਹੈ, ਤਲਾਕ ਤੱਕ ਗੱਲਾਂ ਪਹੁੰਚ ਜਾਂਦੀਆਂ ਨੇ ਮਾਪਿਆਂ ਨੂੰ, ਤੇ ਮਾਪਿਓ ਵੀ ਐਸੇ ਹੀ ਨੇ। ਪੁਰਾਣੇ ਜ਼ਮਾਨਿਆਂ ਦੇ ਵਿੱਚ ਇਹ ਟ੍ਰੈਂਡ ਸੀਗਾ ਕਿ ਕੁੜੀ ਨੂੰ ਕਿਹਾ ਜਾਂਦਾ ਸੀਗਾ, ਠੀਕ ਹੈ, ਬਟ ਕਈ ਪੇਰੈਂਟਸ ਅਜੇ ਵੀ ਉਹ ਫੋਲੋ ਕਰਦੇ ਆ ਕਿ ਹਾਂ, ਆਪਣੇ ਬੱਚੇ ਨੂੰ ਹੀ ਕਹੋ ਤੁਸੀਂ, ਨਹੀਂ ਤੂੰ ਠੀਕ ਹੈ, ਤੂੰ ਦੇਖਣਾ, ਤੂੰ ਕੁੜੀ ਹੈ। ਅਸੀਂ ਖੁਦ ਡਾਕਟਰਸ ਆ, ਮੈਡਮ ਸਾਡੇ ਤੋਂ ਵੀ ਵੱਡੇ ਨੇ, ਸਾਡੇ ਤੋਂ ਵੀ ਇਹਨਾਂ ਦਾ ਪਹਿਲਾ ਮਤਲਬ ਸ਼ੀਲ ਬੀ ਗੈਟਿੰਗ ਮੈਰਿਡ। ਅਸੀਂ ਇੱਕ ਡਾਕਟਰ ਹੋ ਕੇ ਅਸੀਂ ਫਿਰ ਵੀ ਜੋ ਇੱਕ ਵਿਮਨ ਤੋਂ ਬੇਸਿਕ ਰਿਕੁਆਇਰਮੈਂਟਸ ਐਜ਼ ਅ ਮਤਲਬ ਵਰਕਿੰਗ ਫੀਮੇਲ ਹੁੰਦੀਆਂ ਹੈਗੀਆਂ, ਖਾਣਾ ਬਣਾਉਣਾ, ਕੱਪੜੇ ਧੋਣਾ ਤੇ ਹਰ ਫੈਸਟੀਵਲ ਤੇ ਘਰੇ ਆਣਾ, ਇੱਥੇ ਜਾਣਾ, ਸਭ ਸਭ ਮਤਲਬ ਕਿ ਔਰਤ ਅੱਗੇ ਵੱਧ ਚੁੱਕੀ ਹੈ, ਬਟ ਉਹਦੀ ਜੋ ਬੇਸਿਕ ਜੋ ਹੈ ਨਾ ਰਿਕੁਆਇਰਮੈਂਟ, ਉਹ ਸਾਰੀ ਉਹ ਫੁੱਲਫਿਲ ਕਰ ਰਹੀ ਹੈ ਆਪਣੀ ਸੁਸਾਇਟੀ the, but ਉਹਨੂੰ ਉਸ ਲੈਵਲ ਦਾ ਦਰਜਾ ਨਹੀਂ ਦਿੱਤਾ ਗਿਆ, ਨਾ ਦਿੱਤਾ ਜਾ ਰਿਹਾ।